ਮੰਦਿਰ ਸ਼੍ਰੀ ਮੁਕਤੀ ਨਾਰਾਇਣ ਧਾਮ ਵੈਂਕਟੇਸ਼ ਮੰਦਿਰ ਗ੍ਰੀਨਫੀਲਡ ਮਜੀਠਾ ਰੋਡ ਵਿਖੇ ਨਵਰਾਤਰਿਆਂ ਦੇ ਸੰਬੰਧ ਵਿੱਚ ਮਾਤਾ ਜੀ ਦੀ ਚੌਂਕੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੌਕੇ ਭਜਨ ਮੰਡਲੀਆਂ ਵੱਲੋਂ ਮਹਾਮਾਈ ਦਾ ਗੁਣਗਾਨ ਕੀਤਾ ਜਾ ਰਿਹਾ ਹੈ। ਮੰਦਿਰ ਕਮੇਟੀ ਮੈਂਬਰਾਂ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸਾਰੇ।
ਆਨ ਦੇਵਤੇ ਸਾਰੇ, ਆਨ ਦੇਵਤੇ ਸਾਰੇ।
ਸ਼ਕਤੀ ਦੀ ਸ਼ਕਤੀ ਨੇ ਕੀਤੇ ਸਭ ਦੇ ਭਾਰ ਉਤਾਰੇ।
ਸਭ ਦੇ ਭਾਰ ਉਤਾਰੇ, ਸਭ ਦੇ ਭਾਰ ਉਤਾਰੇ।
ਓ ਮੇਰਾ ਵਾਲੀਏ, ਪਹਾੜਾਂ ਵਾਲੀਏ, ਕਰੋ ਮੇਰਾ ਦੀ ਬਰਸਾਤ ਮਾਤ ਆਈ ਜਾਗੇ ਵਾਲੀਆ।
ਹਾਜ਼ਰੀਆਂ, ਹਾਜ਼ਰੀਆਂ ਪਰਵਾਨ ਕਰੋ ਮਾਂ ਹਾਜ਼ਰੀਆਂ, ਹਾਜ਼ਰੀਆਂ, ਹਾਜ਼ਰੀਆਂ ਪਰਵਾਨ ਕਰੋ ਮਾਂ ਹਾਜ਼ਰੀਆਂ।
ਇਹ ਰਾਤ ਬੜੀ ਅਨਮੋਲ ਆਈ।
ਇਹ ਰਾਤ ਬੜੀ ਅਨਮੋਲ ਆਈ।
ਇਹ ਰਾਤ।